ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ।
ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਆਪ ਹਾਥ ਦੈ ਮੋਹਿ ਬਚਾਵਹੁ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰਿਐ, ਸਭ ਬੈਰਨ ਕੋ ਆਜ ਸੰਘਰਿਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾਡ ਕੋਈ ਅਵਰ ਨ ਧਿਆਊ, ਜੋ ਬਰ ਚਾਹੋ ਸੋ ਤੁਮ ਤੇ ਪਾਊ। ਸੇਵਕ ਸਿੱਖ।
ਵਾਹਿਗੁਰੂ ਜੀ ਕੀ ਫਤਿਹ। Sarbat da Bhala ਸੇਵਾ ਸੁਸਾਇਟੀ ਪਿੰਡ ਕਾਹਲਵਾਂ ਵੱਲੋਂ ਇੱਕ ਛੋਟਾ ਜਿਹਾ ਪ੍ਰੋਗਰਾਮ ਬਾਬਾ ਹਰਜੀਤ ਸਿੰਘ ਜੀ ਕਥਾਵਾਚਕ ਗੁਰਦੁਆਰਾ ਚੋਹਲਾ ਸਾਹਿਬ ਦੇ ਸਹਿਯੋਗ ਦੇ ਨਾਲ ਇੱਕ ਚਾਰ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਕੀਤਾ ਗਿਆ, ਜੋ ਕਿ ਅੱਜ ਲਗਭਗ ਦੋ ਮਹੀਨੇ ਪੱਚੀ ਦਿਨ ਹੋ ਚੁੱਕੇ ਆ। ਬੱਚਿਆਂ ਨੂੰ ਸੰਥਿਆ ਦਿੱਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਇੱਕ ਮਹੀਨਾ ਬਾਬਾ ਜੀ ਹੋਣਾਂ ਨੇ ਮੁਹਾਰਨੀ ਸਿਖਾਈ, ਉਸ ਤੋਂ ਬਾਅਦ ਫਿਰ ਪਾਠ ਸ਼ੁਰੂ ਕਰਵਾਇਆ, ਜੋ ਕਿ ਅੱਜ ਤਿੰਨ ਬਾਣੀਆਂ ਸੰਪੂਰਨ ਹੋ ਚੁੱਕੀਆਂ। ਕਬਿਓ ਬਾਚ ਬੇਨਤੀ ਚੌਪਈ ਸ਼ੁਰੂ ਕੀਤੀ ਗਈ ਆ ਔਰ ਇਸ ਦੇ ਵਿੱਚ ਬਾਬਾ ਹਰਜੀਤ ਸਿੰਘ ਜੀ ਦਾ, ਬਾਬਾ ਕੁਲਦੀਪ ਸਿੰਘ ਜੀ ਦਾ ਤੇ ਹੋਰ ਭਾਈ ਸਤਨਾਮ ਸਿੰਘ ਤੇ ਹੋਰ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਜਿੰਨੇ ਵੀ ਸਿੰਘ ਇੱਥੇ ਆਣ ਕੇ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਔਰ ਅਸੀਂ ਇਹਨਾਂ ਦਾ ਬਾਹਰੋਂ ਆਏ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਸੁਸਾਇਟੀ ਦੇ ਮੈਂਬਰ ਸਾਹਿਬਾਨ ਸਰਦਾਰ ਬਹਾਦਰ ਸਿੰਘ ਜੀ, ਜਨਰਲ ਸੈਕਟਰੀ ਸਰਦਾਰ ਅਮਰ ਅਮਰਜੀਤ ਸਿੰਘ ਜੀ ਅਤੇ ਹੋਰ ਸਾਰੇ ਜਿੰਨੇ ਵੀ ਮੇਰੇ ਵੀਰ ਇੱਥੇ ਪਹੁੰਚਦੇ ਰਹੇ ਹਨ, ਇਹਨਾਂ ਨੇ ਬਹੁਤ ਬਹੁਤ ਸਹਿਯੋਗ ਦਿੱਤਾ ਹੈ। ਤੇ ਬੱਚਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਸ ਤਰ੍ਹਾਂ ਪਹਿਲਾਂ ਪੜ੍ਹਾਈ ਕਰਦੇ ਰਹੇ ਜੋ, ਇਸੇ ਤਰ੍ਹਾਂ ਤਕੜੇ ਹੋ ਕੇ ਪੜ੍ਹੋ ਔਰ ਅਗਾਂਹ ਵਧੂ ਸੋਚ ਰੱਖੋ, ਕਿਉਂਕਿ ਇਹ ਨਹੀਂ ਸੋਚਣਾ ਕਿ ਅਸੀਂ ਕਿਹੜੇ ਬਾਬੇ ਬਣਨਾ, ਅਸੀਂ ਕਿਉਂ ਪੜ੍ਹੀਏ। ਜੋ ਪੜ੍ਹਾਈ ਆਪਣੀ ਦੁਨਿਆਵੀ ਆ, ਉਹਦੇ ਨਾਲ ਤੁਸੀਂ ਵੱਡੀਆਂ ਵੱਡੀਆਂ ਨੌਕਰੀਆਂ ਕਰੋ। ਜਿਹੜੀ ਪੜ੍ਹਾਈ ਸਾਡੀ ਧਾਰਮਿਕ ਤੌਰ ਤੇ ਆ, ਇਹਦੇ ਨਾਲ ਸਾਡੇ ਜੋ ਜੀਵਨ ਹੈ, ਜੀਵਨ ਦਾ ਸੁਧਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ।
ਕਿਹੜਾ ਪਿੰਡ ਆ?
ਪਿੰਡ ਕਾਹਲਵਾਂ।
ਤੁਹਾਡੇ ਵੱਲੋਂ ਪਿੰਡ ਤੋਂ ਸੰਸਥਾ ਕਰਵਾਈ ਜਾ ਰਹੀ ਆ, ਇੱਥੇ ਸਾਰੇ ਜਾਣੇ ਆਪਣੇ ਸਿੰਘ ਸਾਹਿਬ ਆ ਕੇ ਹਾਜ਼ਰੀ ਲਵਾ ਰਹੇ ਨੇ।
ਹਾਂਜੀ।
ਪਹਿਲਾਂ ਦੱਸੋ, ਤੁਹਾਡੀ ਸੰਸਥਾ ਦਾ ਨਾਮ ਕੀ ਆ?
Sarbat da Bhala ਸੇਵਾ ਸੁਸਾਇਟੀ, ਪਿੰਡ ਕਾਹਲਵਾਂ।
ਕੀ ਤੁਹਾਡੇ ਮਨ ਵਿੱਚ ਵਿਚਾਰ ਆਇਆ ਜਿਹੜਾ ਤੁਸੀਂ ਬੱਚਿਆਂ, ਛੋਟੇ ਛੋਟੇ ਬੱਚਿਆਂ ਨੂੰ ਗੁਰਸਿੱਖ ਮਰਿਆਦਾ ਨਾਲ ਜੋੜ ਰਹੇ ਜੀ?
ਵਿਚਾਰ ਇਹੋ ਹੀ ਆ ਕਿ ਅੱਜ ਦਾ ਸਮਾਂ ਜੋ ਹੈ ਇਹ ਬਹੁਤ ਜ਼ਿਆਦਾ ਮਤਲਬ ਕਿ ਮਹਿਸੂਸ ਕੀਤਾ ਜਾਂਦਾ ਕਿ ਸਿੱਖ ਧਰਮ ਦੇ ਨਾਲ ਜਿਹੜੀਆਂ ਆਮ ਸੰਸਥਾਵਾਂ ਹੋਰ ਚੱਲ ਰਹੀਆਂ, ਉਹ ਸਿੱਖ ਧਰਮ ਨਾਲੋਂ ਬੱਚਿਆਂ ਨੂੰ, ਆਮ ਜਨਤਾ ਨੂੰ ਤੋੜ ਰਹੀਆਂ। ਅਸੀਂ ਬੱਚਿਆਂ ਨੂੰ ਸੰਸਥਾ ਦੇ ਕੇ ਗੁਰੂ ਘਰ ਦੇ ਨਾਲ ਜੋੜ ਰਹੇ ਹਾਂ ਕਿ ਨਾਲੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਮਰੱਥਾ ਵਧਾਉਣਗੇ, ਗੁਰਬਾਣੀ ਦੇ ਨਾਲ ਜੁੜਨਗੇ। ਤਾਂ
ਕਦੋਂ ਤੋਂ ਸ਼ੁਰੂ ਕੀਤੀ ਗਈ ਸੰਥਿਆ?
ਇਹ ਇੱਕ ਚਾਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕੀਤੀ ਗਈ ਹੈ, ਲਗਭਗ ਇਕੱਤੀ ਅਗਸਤ ਤੋਂ, ਪਹਿਲੀ ਗੱਲ ਤਾਂ ਬਾਈ ਸਤੰਬਰ ਤੱਕ ਚੱਲੇਗੀ।
ਕਿਹੜੇ ਕਿਹੜੇ ਜਥੇ ਤੇ ਕਿਹੜੀ ਕਮੇਟੀ ਦੇ ਆਗੂ ਜਿਹੜੇ ਇੱਥੇ ਕਰ- ਆਪਣਾ ਸਿਖਾਉਣ ਆ ਰਹੇ ਨੇ ਸੰਥਿਆ?
ਇੱਥੇ ਸ਼੍ਰੋਮਣੀ ਕਮੇਟੀ ਵੱਲੋਂ ਭਾਈ ਹਰਜੀਤ ਸਿੰਘ ਜੀ ਕਥਾਵਾਚਕ ਗੁਰਦੁਆਰਾ ਚੋਹਲਾ ਸਾਹਿਬ ਜੀ ਆਉਂਦੇ। ਉਹ ਤੋਂ ਬਾਅਦ ਧਰਮ ਪ੍ਰਚਾਰ ਕਮੇਟੀ ਵੱਲੋਂ ਜੋ ਪ੍ਰਚਾਰਕ ਸਿੰਘ ਭੇਜੇ ਗਏ ਆ, ਉਹਨਾਂ ਨੇ ਇੱਕ ਕੈਂਪ ਲਾਇਆ ਆਪਣਾ ਕੋਈ ਅੱਠ ਦਸ ਦਿਨ ਦਾ। ਬਹੁਤ ਹੀ ਇਹਨਾਂ ਨੇ ਵਧੀਆ ਢੰਗ ਦੇ ਨਾਲ ਗੁਰਬਾਣੀ, ਇਤਿਹਾਸ, ਵੱਖ-ਵੱਖ ਮਤਲਬ ਜਿਸ ਚੀਜ਼ ਦੀ ਲੋੜ ਆ ਉਸੇ ਹਿਸਾਬ ਦੇ ਨਾਲ ਇਹ ਕੰਮ ਚਲਾਇਆ।
ਤੁਹਾਡੇ ਵੱਲੋਂ ਅੱਜ ਬੱਚਿਆਂ ਨੂੰ ਮੈਡਲ ਵੰਡੇ ਗਏ ਆ, ਸਰਟੀਫਿਕੇਟ ਵੰਡੇ ਗਏ ਆ, ਹਫ਼ਤਾ ਪੂਰਾ ਹੋ ਗਿਆ?
ਨਹੀਂ, ਇਹਨਾਂ ਦਾ ਇਸ ਤਰ੍ਹਾਂ ਵੀ ਤਿੰਨ ਬਾਣੀਆਂ ਇਹਨਾਂ ਦੀਆਂ ਸੰਪੂਰਨ ਹੋ ਗਈਆਂ। ਜਿਹੜੀ ਧਰਮ ਪ੍ਰਚਾਰ ਕਮੇਟੀ ਵੱਲੋਂ ਇਹ ਸਿੰਘ ਆਉਂਦੇ ਸੀ, ਇਹਨਾਂ ਦਾ ਵੀ ਟਾਈਮ ਪੂਰਾ ਹੋ ਗਿਆ। ਇਹ ਇਹ ਤਾਂ ਕਰਕੇ ਇਹਨਾਂ ਵੱਲੋਂ ਮਤਲਬ ਸਨਮਾਨਿਤ ਕੀਤਾ ਗਿਆ ਬੱਚਿਆਂ ਨੂੰ।
ਉਹ ਕੈਂਪ ਪੂਰਾ ਹੋ ਗਿਆ ਹੈ।
ਕੈਂਪ ਪੂਰਾ ਹੋ ਗਿਆ। ਕੈਂਪ ਦਾ ਕਰਕੇ ਅਸੀਂ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਕਿ ਇਹ ਸਨਮਾਨਿਤ ਕਰਨ ਦਾ ਇਹੋ ਉਦੇਸ਼ ਆ ਕਿ ਹੋਰ ਵੀ ਬੱਚੇ ਇਹਨਾਂ ਦੇ ਨਾਲ ਜੁੜਨ, ਗੁਰੂ ਘਰ ਆਉਣ, ਗੁਰਬਾਣੀ ਸਿੱਖਣ, ਗੁਰਬਾਣੀ ਪੜ੍ਹਨ ਤੇ ਆਪਣਾ ਜੀਵਨ ਸਫਲ ਕਰਨ।
ਅੱਗੇ ਵੀ ਸੰਥਿਆ ਦਿੱਤੀ ਜਾਵੇਗੀ?
ਅੱਗੇ ਦਿੱਤੀ ਜਾਵੇਗੀ ਲਗਭਗ ਬਾਈ ਸਤੰਬਰ ਤੱਕ, ਜਦੋਂ ਤੱਕ ਇਹ ਸਕੂਲਾਂ ਦਾ ਟਾਈਮ ਬਦਲੀ ਨਹੀਂ ਹੁੰਦਾ।
ਜਿਹੜੇ ਬੱਚੇ ਫਾਈਨਲ ਆਉਣਗੇ, ਪਹਿਲੇ ਨੰਬਰ ਤੇ ਆਉਣਗੇ, ਉਹਨਾਂ ਦਾ ਕੋਈ ਵੱਖਰਾ ਮਾਨ ਸਨਮਾਨ ਕੀਤਾ ਜਾਵੇਗਾ?
ਉਹਨਾਂ ਨੂੰ ਫਿਰ ਦੁਬਾਰਾ ਸਨਮਾਨਿਤ ਕੀਤਾ ਜਾਵੇਗਾ ਸੁਸਾਇਟੀ ਵੱਲੋਂ।
ਸੰਗਤ ਨੂੰ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿਹੜੇ ਜਿਹੜੇ ਮਾਪੇ ਆ ਉਹ ਵੱਧ ਤੋਂ ਵੱਧ ਬੱਚਿਆਂ ਨੂੰ, ਕਿਉਂਕਿ ਬੱਚੇ ਤਾਂ ਛੋਟੀ ਉਮਰ ਦੇ ਆ, ਉਹ ਆਣ ਕੇ ਇਹ ਵੀ ਕਹਿ ਦਿੰਦੇ ਅਸੀਂ ਥੱਕ ਗਏ, ਅਸੀਂ ਟਿਊਸ਼ਨ ਤੇ ਜਾਣਾ। ਟਾਈਮ ਚੋਂ ਟਾਈਮ ਕੱਢ ਕੇ ਵੇਖੋ ਗਿਆਨੀ ਜੀ ਕਿਹੜੇ ਟਾਈਮ ਨਾਲ ਆਉਂਦੇ ਨੇ ਵਿਚਾਰੇ, ਤਿੰਨ ਵਜੇ ਬਹੁਤ ਗਰਮੀ ਦਾ ਟਾਈਮ ਆ, ਉਹ ਫਿਰ ਵੀ ਮੋਟਰਸਾਈਕਲ ਤੇ ਆਉਂਦੇ ਨੇ ਇੱਥੇ ਮਤਲਬ ਸੰਸਥਾ ਸੰਥਿਆ ਦੇਣ। ਇਸ ਕਰਕੇ ਮਾਪਿਆਂ ਨੂੰ ਵੀ ਚਾਹੀਦਾ ਵੀ ਚਲੋ ਬੱਚੇ ਆ, ਛੋਟੇ ਆ, ਇਹਨਾਂ ਨੂੰ ਗਰਮੀ ਲੱਗਦੀ ਇਹਨਾਂ ਕਹਿਣਾ ਵਾ, ਪਰ ਆਪ ਛੱਡ ਕੇ ਜਾਣ ਦੀ ਕਿਰਪਾਲਤਾ ਕਰਨ, ਵੱਧ ਤੋਂ ਵੱਧ ਬੱਚਿਆਂ ਨੂੰ ਸਕੂਲ ਵਿੱਚ ਘੱਲਣ, ਗੁਰਦੁਆਰਾ ਸਾਹਿਬ ਭੇਜਣ, ਜੋ ਕਿ ਸੰਥਿਆ ਸੰਥਿਆ ਦੀ ਸਿੱਖਿਆ ਲੈ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਤੁਹਾਡਾ?
ਸਤਨਾਮ ਸਿੰਘ ਢੋਟੀਆਂ, ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕਿਹੜੇ ਪਿੰਡ ਵਿੱਚ ਤੁਹਾਡੇ ਵੱਲੋਂ ਸੰਸਥਾ ਦਿੱਤੀ ਜਾ ਰਹੀ ਹੈ?
ਪਿੰਡ ਕਾਹਲਵਾਂ, ਜ਼ਿਲ੍ਹਾ ਤਰਨਤਾਰਨ ਵਿਖੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦਿੱਤੀ ਜਾ ਰਹੀ ਹੈ ਜੀ।
ਕਿਹਨਾਂ ਵੱਲੋਂ ਸ਼ੁਰੂ ਕੀਤੀ ਗਈ ਸੰਸਥਾ ਕਾਹਲਵਾਂ ਪਿੰਡ ਦੇ ਵਿੱਚ?
ਇਹ ਜੋ ਸੰਸਥਾ Sarbat da Bhala ਸੇਵਾ ਸੁਸਾਇਟੀ ਜੋ ਕਾਹਲਵਾਂ ਦੀ ਸਹਿਯੋਗ ਦੇ ਰਹੇ ਵੀਰ ਅਤੇ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਸਤਿਕਾਰਯੋਗ ਕਥਾਵਾਚਕ ਗਿਆਨੀ ਹਰਜੀਤ ਸਿੰਘ ਜੀ, ਜੋ ਚੋਹਲਾ ਸਾਹਿਬ ਵਿਖੇ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਅਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ, ਕਵੀਸ਼ਰ ਅਤੇ ਢਾਡੀ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਵਾਰੀ-ਵਾਰੀ ਆ ਕਰਕੇ ਬੱਚਿਆਂ ਨੂੰ ਗੁਰਬਾਣੀ ਸੰਥਿਆ, ਨਿਤਨੇਮ ਦੀ ਸੰਥਿਆ ਕਰਵਾਈ ਜਾ ਰਹੀ ਹੈ।
ਕਿਹੜੀ ਕਿਹੜੀ ਇਹਨਾਂ ਨੂੰ ਸੰਸਥਾ ਦਿੱਤੀ ਜਾ ਰਹੀ ਹੈ?
ਸੰਥਿਆ ਜੀ ਇਹਨਾਂ ਨੂੰ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ ਦੀ ਸੰਥਿਆ, ਜੋ ਤਿੰਨ ਬਾਣੀ ਦੀ ਸੰਥਿਆ ਸੰਪੂਰਨ ਹੋ ਚੁੱਕੀ ਹੈ। ਅੱਜ ਸ੍ਰੀ ਚੌਪਈ ਸਾਹਿਬ ਜੀ ਦੀ ਜੋ ਪਾਠ ਦੀ ਆਰੰਭਤਾ ਕੀਤੀ ਹੈ, ਸੰਥਿਆ ਦੀ ਆਰੰਭਤਾ ਕੀਤੀ ਗਈ ਹੈ। ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਸੰਪੂਰਨ ਨਿਤਨੇਮ ਦੀ ਸੰਥਿਆ ਜਾਂ ਜਿਵੇਂ ਜਿਵੇਂ ਬੱਚਿਆਂ ਦਾ ਸਹਿਯੋਗ ਹੋਵੇਗਾ ਜਾਂ ਸੰਸਥਾ ਦਾ ਉਪਰਾਲਾ ਹੋਵੇਗਾ, ਉਵੇਂ ਸਹਿਯੋਗ ਦੇ ਨਾਲ ਅੱਗੇ ਜਿਹੜੀ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਵੇ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਵੇ, ਇਤਿਹਾਸ ਦੇ ਨਾਲ ਜੋੜਿਆ ਜਾਵੇ।
ਪਿੰਡ ਦੀ ਸੁਸਾਇਟੀ ਵੱਲੋਂ ਤੁਹਾਨੂੰ ਪੂਰਾ ਇਹ ਸਹਿਯੋਗ ਦਿੱਤਾ ਜਾ ਰਿਹਾ?
ਪਿੰਡ ਦੀ ਸੁਸਾਇਟੀ ਵੱਲੋਂ ਆਪਣੇ ਬਹੁਤ ਹੀ ਸਤਿਕਾਰਯੋਗ ਫੌਜੀ ਸਾਹਿਬ ਸਰਦਾਰ ਬਲਦੇਵ ਸਿੰਘ ਜੀ ਅਤੇ ਭਾਈ ਅਮਰਜੀਤ ਸਿੰਘ ਜੀ ਕਾਹਲਵਾਂ, ਬਾਬਾ ਕੁਲਦੀਪ ਸਿੰਘ ਜੀ ਇੱਥੋਂ ਦੇ ਜੋ ਮੁੱਖ ਗ੍ਰੰਥੀ ਨੇ ਗੁਰਦੁਆਰਾ ਸਾਹਿਬ ਦੇ, ਹੋਰ ਜਿਹੜੇ ਪਤਵੰਤੇ ਸੱਜਣ ਨੇ ਪੂਰਾ ਸਹਿਯੋਗ ਦੇ ਰਹੇ ਨੇ ਸਾਰੇ। ਬਹੁਤ ਵਧੀਆ ਉਪਰਾਲਾ ਹੈ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਜੋ ਇਹੋ ਜਿਹਾ ਮਾਹੌਲ ਚੱਲ ਰਿਹਾ ਇਹਦੇ ਵਿੱਚ ਗੁਰਬਾਣੀ ਦੇ ਨਾਲ ਬੱਚਿਆਂ ਨੂੰ ਜੋੜਿਆ ਜਾਵੇ, ਇਤਿਹਾਸ ਦੇ ਨਾਲ ਜੋੜਿਆ ਜਾਵੇ ਤੇ ਉਥੇ ਨਾਲ ਹੀ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਹਲਕਾ ਨੌਸ਼ਹਿਰਾ ਪੰਨੂਆਂ ਪੈਂਦਾ ਹੈ ਇਸ ਅਧੀਨ ਵਿੱਚ ਅਤੇ ਬਾਕੀ ਹੀ ਸਮੁੱਚੇ ਹੀ ਦੇਸ਼ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਅਤੇ ਸੰਥਿਆ ਕਰਾਉਣ ਵਾਸਤੇ ਜੋ ਛੁੱਟੀਆਂ ਵਿੱਚ ਗੁਰਮਤਿ ਕੈਂਪ ਲਿਖੇ ਗਏ ਸਨ, ਉਸੇ ਲੜੀ ਤਹਿਤ ਪਿੰਡ ਕਾਹਲਵਾਂ ਵਿਖੇ ਅਸੀਂ ਗੁਰਮਤਿ ਕੈਂਪ ਦੀ ਹਾਜ਼ਰੀ ਭਰੀ ਹੈ।
ਸੰਥਿਆ ਦਾ ਟਾਈਮ ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਰੱਖਿਆ ਗਿਆ ਹੈ?
ਸੰਥਿਆ ਦਾ ਸਮਾਂ ਦੁਪਹਿਰ ਤਿੰਨ ਵਜੇ ਤੋਂ ਲੈ ਕਰਕੇ ਚਾਰ ਵਜੇ ਤੱਕ ਹੈ। ਇੱਕ ਘੰਟੇ ਵਿੱਚ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦਿੱਤੀ ਜਾਂਦੀ ਹੈ।
ਲਗਭਗ ਕਿੰਨੇ ਬੱਚੇ ਆਉਂਦੇ ਨੇ?
ਬੱਚੇ ਵੀਹ ਤੋਂ ਪੱਚੀ ਬੱਚੇ ਆਉਂਦੇ ਨੇ। ਵੈਸੇ ਬੱਚਿਆਂ ਦੀ ਗਿਣਤੀ ਵੱਧ ਸੀ, ਛੁੱਟੀਆਂ ਹੋਣ ਕਾਰਨ ਥੋੜ੍ਹਾ ਜਿਹਾ ਬੱਚੇ ਜਿਵੇਂ ਕੋਈ ਕਿਤੇ ਗਿਆ, ਕੋਈ ਕਿਤੇ ਪਹੁੰਚਿਆ ਹੋਇਆ ਵਾ, ਤੇ ਵੈਸੇ ਬੱਚੇ ਜਿਵੇਂ ਚਾਲੀ ਤੋਂ ਪੰਤਾਲੀ ਦੀ ਗਿਣਤੀ ਬੱਚਿਆਂ ਦੀ ਹੈਗੀ ਹੈ ਜੀ। ਸੰਸਥਾ ਪੂਰਾ ਸਹਿਯੋਗ ਦੇ ਰਹੀ ਹੈ ਜੀ ਹਰੇਕ ਤਰ੍ਹਾਂ ਦਾ, ਜਿਵੇਂ ਵੀ ਜੋ ਲੋੜ ਆ ਉਹ ਆਪਣੇ ਇੱਥੇ ਹਾਜ਼ਰੀ ਵੀ ਦਿੰਦੇ ਆ।
ਤੁਹਾਡੇ ਵੱਲੋਂ ਅੱਜ ਬੱਚਿਆਂ ਨੂੰ ਮੈਡਲ ਵੰਡੇ ਗਏ ਨੇ, ਸਰਟੀਫਿਕੇਟ ਵੰਡੇ ਗਏ ਨੇ, ਉਹ ਕਿਸ ਸੰਬੰਧ ਵਿੱਚ ਵੰਡੇ ਗਏ ਨੇ?
ਜੀ। ਇਹ ਜੋ ਮੈਡਲ ਸਰਟੀਫਿਕੇਟ ਦਿੱਤੇ ਗਏ ਨੇ, ਇਹ ਬੱਚਿਆਂ ਨੂੰ ਜਿਵੇਂ ਬੱਚਿਆਂ ਦੇ ਕੈਂਪ ਲੱਗਦੇ ਰਹੇ, ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਕਿ ਬੱਚਿਆਂ ਦੇ ਗੁਰਮਤਿ ਸਿਖਲਾਈ ਕੈਂਪ ਚੱਲ ਰਹੇ ਛੁੱਟੀਆਂ ਦੇ ਵਿੱਚ, ਜਿਵੇਂ ਕਿਸੇ ਪਿੰਡ ਵਿੱਚ ਛੇ ਦਿਨ ਦਾ, ਕਿਸੇ ਪਿੰਡ ਵਿੱਚ ਸੱਤ ਦਿਨ ਦਾ, ਹਫ਼ਤੇ ਦਾ ਕੈਂਪ ਲਗਾਇਆ ਜਾਂਦਾ ਹੈ। ਇਸੇ ਲੜੀ ਤਹਿਤ ਜਿਵੇਂ ਗੁਰਬਾਣੀ ਦੀ ਕਲਾਸ ਲੱਗ ਰਹੀ ਹੈ, ਇਹਦੇ ਵਿੱਚ ਹੀ ਆਪਾਂ ਗੁਰਬਾਣੀ ਦੀ ਸੰਥਿਆ ਦੇ ਨਾਲ ਨਾਲ ਬੱਚਿਆਂ ਨੂੰ ਗੁਰ ਇਤਿਹਾਸ, ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਉਹਦੀ ਸਮਾਪਤੀ ਦੇ ਵਜੋਂ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਚਿਆਂ ਨੂੰ ਮੈਡਲ ਅਤੇ ਸਰਟੀਫਿਕੇਟ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ।
ਤੁਸੀਂ ਸੇਵਾ ਵਿੱਚ ਆ ਰਹੇ ਜੇ ਜਾਂ ਸੁਸਾਇਟੀ ਵੱਲੋਂ ਕੋਈ ਤੁਹਾਡਾ ਮਾਣ ਤਾਣ ਕੀਤਾ ਜਾ ਰਿਹਾ?
ਦਾਸ ਬਤੌਰ ਪ੍ਰਚਾਰਕ ਦੀ ਡਿਊਟੀ ਨਿਭਾ ਰਿਹਾ ਧਰਮ ਪ੍ਰਚਾਰਕ ਕਮੇਟੀ ਅੰਦਰ। ਸੁਸਾਇਟੀ ਵੈਸੇ ਸਹਿਯੋਗ ਸਾਨੂੰ ਪੂਰਾ ਦੇ ਰਹੇ ਆ, ਸਾਡਾ ਪੂਰਾ ਮਾਨ ਸਨਮਾਨ। ਸਾਨੂੰ ਕਿਸੇ ਦਾ ਵੀ ਚਲੋ ਕਿਸੇ ਮਾਇਆ ਦਾ ਕੋਈ ਲਾਲਚ ਨਹੀਂ ਹੁੰਦਾ ਵੀ ਸਾਨੂੰ ਹੁੰਦਾ ਵੀ ਚਲੋ ਅਸੀਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੋੜਿਆ ਜਾਵੇ। ਅਸੀਂ ਜਿਹੜਾ ਆਪਣਾ ਸਮਾਂ ਕੱਢ ਕੇ, ਦਸਵੰਧ ਕੱਢ ਕੇ, ਸਾਡੀ ਡਿਊਟੀ ਵੀ ਆ, ਸਾਡਾ ਫਰਜ਼ ਵੀ ਬਣਦਾ, ਅਸੀਂ ਸਮਾਂ ਕੱਢ ਕੇ ਆ ਰਹੇ ਹਾਂ। ਮੇਰੇ ਨਾਲ ਦੇ ਸਹਿਯੋਗੀ ਭਾਈ ਸਤਪਾਲ ਸਿੰਘ ਜੀ ਐਮਏ ਢਾਡੀ ਜਥਾ, ਭਾਈ ਹੀਰਾ ਸਿੰਘ ਜੀ ਰਾਹ ਚਾਲ, ਭਾਈ ਗੁਰਪਾਲ ਸਿੰਘ ਜੀ ਪੱਖੋਪੁਰ, ਸਾਰੇ ਸਾਥੀ ਮੇਰੇ ਨਾਲ ਵਾਰੀ-ਵਾਰੀ ਅਸੀਂ ਸੇਵਾਵਾਂ ਨਿਭਾ ਰਹੇ ਹਾਂ।
ਕਿੱਥੇ ਕਿੱਥੇ ਹੋਰ ਵੀ ਸੰਥਿਆ ਤੁਸੀਂ ਜੇ ਰਹੇ ਦੇ ਰਹੇ ਜੇ?
ਸੰਥਿਆ ਜੀ ਇੱਦਾਂ ਛੁੱਟੀਆਂ 'ਚ ਕੈਂਪ ਲਗਾਏ ਲਗਾਏ ਗਏ, ਪਹਿਲਾਂ ਵਰਿਆਂ ਪੁਰਾਣੇ ਲਗਾਇਆ ਗਿਆ ਜੀ ਤਿੰਨ ਤਰੀਕ ਤੋਂ ਸੋਲਾਂ ਤਰੀਕ ਤੱਕ, ਤੇ ਹੁਣ ਇਹਦੇ ਨਾਲ ਨਾਲ ਜਿਵੇਂ ਦਲਾਲਪੁਰ ਪਿੰਡ ਚੱਲ ਰਿਹਾ ਜੀ, ਲੁਹਾਰ ਪਿੰਡ ਚੱਲ ਰਿਹਾ, ਵੱਖ ਵੱਖ ਥਾਵਾਂ 'ਤੇ ਕੈਂਪ ਚੱਲ ਰਹੇ, ਉਹ ਟਾਈਮਿੰਗ ਅਸੀਂ ਵੱਖੋ ਵੱਖਰੀ ਰੱਖੀ ਹੋਈ ਹੈ ਜੀ।
ਸੰਗਤ ਨੂੰ ਤੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਇਹ ਜਿਹੜੀ ਜ਼ਿੰਦਗੀ ਹੈ ਸਾਨੂੰ ਪਾਤਸ਼ਾਹ ਨੇ ਦਿੱਤੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਸ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਵਾਸਤੇ ਮਾਪਿਆਂ ਨੂੰ ਵੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇਹ ਜੋ ਸੰਸਥਾ ਉਪਰਾਲਾ ਕਰ ਰਹੀ ਹੈ ਜਾਂ ਅਸੀਂ ਸਾਰੇ ਵੀਰ ਉਪਰਾਲਾ ਕਰ ਰਹੇ ਹਾਂ, ਆਪਣੇ ਬੱਚਿਆਂ ਨੂੰ ਮਾੜੇ ਮਾਹੌਲ ਤੋਂ ਬਚਾਉਣ ਵਾਸਤੇ ਆਪਾਂ ਗੁਰਬਾਣੀ ਦੇ ਨਾਲ ਇਹਨਾਂ ਨਾਲ ਜੋੜੀਏ, ਇਤਿਹਾਸ ਦੇ ਨਾਲ ਜੋੜੀਏ, ਜੋ ਸਾਡੇ ਬੱਚੇ ਗੁਰਬਾਣੀ ਪੜ੍ਹ ਕੇ, ਇਤਿਹਾਸ ਪੜ੍ਹ ਕੇ ਚੰਗੇ ਇਨਸਾਨ ਬਣ ਸਕਣ ਅਤੇ ਆਪਣੀ ਜ਼ਿੰਦਗੀ ਵਿੱਚ ਚੰਗੀ ਮੰਜ਼ਿਲ ਮੁਕਾਮ ਹਾਸਲ ਕਰ ਸਕਣ। ਅਸੀਂ ਦੁਬਾਰਾ ਤੋਂ ਫੇਰ ਸਮੁੱਚੀ ਹੀ ਸੰਸਥਾ ਸਰਬ ਦਾ Sarbat da Bhala ਸੇਵਾ ਸੁਸਾਇਟੀ ਕਾਹਲਵਾਂ ਅਤੇ ਸਮੁੱਚਾ ਹੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਬਾਬਾ ਕੁਲਦੀਪ ਸਿੰਘ ਜੀ ਦਾ, ਗਿਆਨੀ ਹਰਜੀਤ ਸਿੰਘ ਜੀ ਦਾ ਅਸੀਂ ਫੇਰ ਤੋਂ ਧੰਨਵਾਦ ਕਰਦੇ ਹਾਂ। ਇੰਨੀਆਂ ਬੇਨਤੀਆਂ ਨਾਲ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਜੋ ਕਾਹਲਵਾਂ ਨਗਰ ਤੋਂ ਸਰਬੱਤ ਦੇ ਭਲੇ ਦੀ ਕਮੇਟੀ ਬਣੀ ਆ, ਉਹਦੇ ਵੱਲੋਂ ਵੱਡਾ ਉਪਰਾਲਾ ਕਰਕੇ ਜੋ ਗੁਰਦੁਆਰਾ ਸਾਹਿਬ ਨਾਨਕ ਦਰਬਾਰ ਕਾਹਲਵਾਂ, ਇੱਥੇ ਰੋਜ਼ਾਨਾ ਬੱਚਿਆਂ ਨੂੰ ਸੰਥਿਆ ਦਿੱਤੀ ਜਾ ਰਹੀ ਗੁਰਬਾਣੀ ਦੀ, ਜਿਹਦੇ ਵਿੱਚ ਬਹੁਤ ਤੋਂ ਵੱਡਾ ਉਪਰਾਲਾ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੋ ਰੋਜ਼ਾਨਾ ਤੌਰ ਤੇ ਪਹੁੰਚ ਕੇ ਗੁਰਬਾਣੀ ਦੀ ਸੰਥਿਆ ਬੱਚਿਆਂ ਨੂੰ ਦਿੰਦੇ ਨੇ ਬੜੇ ਪ੍ਰੇਮ ਦੇ ਨਾਲ, ਜੋ ਸ੍ਰੀ ਜਪਜੀ ਸਾਹਿਬ ਤੋਂ ਆਰੰਭਤਾ ਕਰਕੇ ਅੱਜ ਤਿੰਨ ਬਾਣੀਆਂ ਦੀ ਸੰਪੂਰਨਤਾਈ ਹੋਈ ਤੇ ਸ੍ਰੀ ਚੌਪਈ ਸਾਹਿਬ ਜੀ ਦੇ ਜਾਪ ਗਾੜੀ ਆਰੰਭਤਾ ਕਰਵਾਏ ਗਏ ਬੱਚਿਆਂ ਨੂੰ। ਤੇ ਬੱਚਿਆਂ ਨੂੰ ਵੱਧ ਤੋਂ ਵੱਧ ਬੇਨਤੀ ਹੈ ਕਿ ਜੁੜਨ ਦਾ ਉਪਰਾਲਾ ਕਰੀਏ, ਜੋ ਗੁਰਬਾਣੀ ਸਿਖਾਈ ਜਾ ਰਹੀ ਆ ਉਹਦਾ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਕੇ ਤੇ ਗੁਰਬਾਣੀ ਦੇ ਨਾਲ ਜੁੜ ਕਰਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ। ਇਹ ਕੋਈ ਹੋਰ ਜਿਹੜੀ ਚੀਜ਼ ਹੈ, ਗੁਰਬਾਣੀ ਇਹੋ ਜਿਹੀ ਚੀਜ਼ ਹੈ ਕਿ ਜਿਹਨੇ ਸਿੱਖ ਲਈ ਕਿਉਂਕਿ ਪਾਤਸ਼ਾਹ ਜੀ ਗੁਰਬਾਣੀਆਂ ਦੇ ਕਹਿੰਦੇ ਨੇ, ਸਿੱਖੀ ਸਿੱਖਿਆ ਗੁਰ ਵਿਚਾਰ, ਕਿ ਗੁਰੂ ਦੀ ਵਿਚਾਰ ਹੈ ਕਿ ਗੁਰਬਾਣੀ ਦੇ ਨਾਲ ਜੁੜਨਾ। ਜੋ ਗੁਰੂ ਸਾਹਿਬ ਜੀ ਨੇ ਜਿਸ ਪਰੰਪਰਾ ਚਲਾਈ, ਉਸ ਪਰੰਪਰਾ ਤੇ ਚੱਲ ਕਰਕੇ ਆਪਣੇ ਜੀਵਨ ਨੂੰ ਸਫਲਿਆ ਬਣਾਉਣਾ। ਤੇ ਜੋ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਨਗਰਾਂ ਦੇ ਵਿੱਚ ਲਾਏ ਗਏ ਨੇ, ਜੋ ਕੈਂਪ ਲੱਗਦੇ ਨੇ ਨਗਰਾਂ ਦੇ ਵਿੱਚ, ਉਹਨਾਂ ਵੀਰਾਂ ਵੱਲੋਂ ਜੋ ਸਾਡੇ ਸਤਿਕਾਰਯੋਗ ਸਾਰੇ ਹੀ ਪ੍ਰਚਾਰ ਪਹੁੰਚ ਕਰਕੇ ਰੋਜ਼ਾਨਾ ਤੌਰ ਤੇ ਬਹੁਤ ਵੱਡਾ ਉਪਰਾਲਾ ਉਹਨਾਂ ਦਾ ਕਿ ਬੱਚਿਆਂ ਨੂੰ ਸੰਥਿਆ ਦੇਣੀ ਅਤੇ ਇਤਿਹਾਸ ਦੇ ਨਾਲ ਜੋੜਦੇ ਨੇ, ਇਹਨਾਂ ਦਾ ਬਹੁਤਾ ਵੱਡਾ ਉਪਰਾਲਾ। ਗਾਂਹ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸਮੇਂ 'ਚੋਂ ਸਮਾਂ ਕੱਢ ਕੇ ਪਹੁੰਚ ਕਰਕੇ ਬੱਚਿਆਂ ਨੂੰ ਇਸੇ ਤਰ੍ਹਾਂ ਇਤਿਹਾਸ ਅਤੇ ਗੁਰਬਾਣੀ ਦੀ ਸੰਥਿਆ ਦੇ ਨਾਲ ਜੋੜ ਕੇ ਤੇ ਜਿਹੜਾ ਜੀਵਨ ਬੱਚਿਆਂ ਦਾ ਉੱਚਾ ਤੇ ਸੁੱਚਾ ਬਣੇ। ਜਿਹੜੇ ਕਿਉਂ ਵੱਡੀ ਬਿਮਾਰੀ ਹੈ ਨਸ਼ਿਆਂ ਦਾ ਦੌਰ ਜਿਹੜਾ ਚੱਲ ਰਿਹਾ, ਉਸ ਤੋਂ ਬਚ ਕਰਕੇ ਗੁਰਬਾਣੀ ਦੇ ਨਾਲ ਜੁੜੀਏ ਤੇ ਵੱਧ ਤੋਂ ਵੱਧ ਸੇਵਾਵਾਂ ਦੇ ਨਾਲ ਗੁਰੂ ਸਾਹਿਬ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲ ਕਰਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ ਤੇ ਵਡਭਾਗੇ ਬਣੀਏ। ਬਹੁਤ ਬਹੁਤ ਧੰਨ ਕਰਦੇ ਹਾਂ ਭਾਈ ਬਲਦੇਵ ਸਿੰਘ ਫੌਜੀ ਸਾਹਿਬ, ਜੋ ਉਹਨਾਂ ਦੇ ਸਾਰੇ ਹੀ ਮੈਂਬਰ ਤੇ ਸਾਰੀ ਕਮੇਟੀ ਦਾ ਬਹੁਤਾ ਵੱਡਾ ਧੰਨਵਾਦ ਹੈ ਕਿ ਜੋ ਇਹਨਾਂ ਨੇ ਉਪਰਾਲਾ ਕੀਤਾ ਤੇ ਇਹਨਾਂ ਦੇ ਸੰਯੋਗ ਦੇ ਨਾਲ ਹੀ ਬੱਚਿਆਂ ਨੂੰ ਸੰਥਿਆ ਦਵਾਈ ਜਾ ਰਹੀ ਆ। ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਮਿਹਰ ਦਾ ਹੱਥ ਰੱਖ ਕੇ ਆਉਣ ਵਾਲੇ ਸਮੇਂ ਵਿੱਚ ਵੀ ਚੜ੍ਹਦੀ ਕਲਾ ਦੇ ਨਾਲ ਸੇਵਾ ਲੈਣ, ਹਰ ਮੈਦਾਨ ਗੁਰੂ ਸਾਹਿਬ ਸਹਾਈ ਹੋ ਕੇ ਮਿਹਰ ਦਾ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਦੇਗ ਤੇਗ ਫਤਿਹ, ਪੰਥ ਕੀ ਜੀਤ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।